ਅੱਜ ਬੜੇ ਅਫਸੋਸ ਦੀ ਗੱਲ ਹੈ ਕਿ ਖਾਲਸਾ ਪੰਥ ਅੰਦਰ ਖਾਲਸਾ ਪੰਥ ਦੀਆਂ ਜਿਹੜੀਆਂ ਮਹਾਨ ਸੰਸਥਾਵਾਂ ਨੇ, ਉਹ ਹੀ ਵਿਵਾਦਾਂ ਦੇ ਘੇਰੇ ਵਿੱਚ ਫਸੀਆਂ ਖੜੀਆਂ ਨੇ। ਸ਼੍ਰੋਮਣੀ ਅਕਾਲੀ ਦਲ 'ਚ ਵੀ ਵਿਵਾਦ, SGPC 'ਚ ਵੀ ਵਿਵਾਦ, ਇਹ ਤਾਂ ਦੇਖਣ ਨੂੰ ਪਹਿਲਾਂ ਵੀ ਮਿਲਦੇ ਰਹੇ ਨੇ, ਪਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਦਾ ਵਿਵਾਦ ਜਿਹੜਾ ਹੈ, ਉਹ ਬੜਾ ਚਿੰਤਾ ਵਾਲਾ ਹੈ, ਬੜਾ ਫਿਕਰ ਵਾਲਾ ਹੈ। ਔਰ ਮੈਂ ਸਮਝਦਾ ਕਿ ਅਠਾਈ ਤਰੀਕ ਨੂੰ ਕੱਲ ਜਿਹੜਾ ਜਨਰਲ ਹਾਊਸ ਹੋ ਰਿਹਾ SGPC ਦਾ, ਉਹਦੇ ਵਿੱਚ ਮਾਨਯੋਗ ਪ੍ਰਧਾਨ ਸਾਹਿਬ ਧਾਮੀ ਸਾਹਿਬ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਸ਼੍ਰੋਮਣੀ ਕਮੇਟੀ ਦੇ ਮਾਨਯੋਗ ਮੈਂਬਰਾਂ ਨੂੰ ਕਿਸੇ ਧਾਰਮਿਕ ਸੰਕਟ 'ਚ ਨਾ ਪਾਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਮੈਂਬਰਾਂ ਦੀ ਜਿਹੜੀ ਡਿਊਟੀ ਆ ਕਿ ਪੰਥਕ ਸੰਸਥਾਵਾਂ ਦੀ ਮਾਨ ਮਰਿਆਦਾ ਤੇ ਪਰੰਪਰਾਵਾਂ ਨੂੰ ਮਤਲਬ ਦੀ ਪਹਿਰੇਦਾਰੀ ਕਰਨੀ, ਉਹਨਾਂ ਨੂੰ ਕਾਇਮ ਰੱਖਣਾ, ਉਹਦੇ ਤੇ ਉਹ ਪਹਿਰਾ ਦੇ ਸਕਣ, ਉਹ ਵਿਵਸਥਾ ਬਣਾ ਕੇ ਰੱਖਣੀ ਚਾਹੀਦੀ ਆ। ਪਿਛਲੇ ਸਮੇਂ ਦੇ ਵਿੱਚ ਸਿੰਘ ਸਾਹਿਬਾਨ ਨੂੰ ਜਿਹੜਾ ਲਾਉਣ ਦਾ, ਫਿਰ ਲਾਹੁਣ ਦਾ, ਫਿਰ ਬਿਠਾਉਣ ਦਾ ਜਿਹੜਾ ਤਰੀਕੇ ਵਰਤੇ ਗਏ, ਉਹ ਤੇ ਵਿਵਾਦ ਖੜੇ ਹੋ ਗਏ, ਉਹ ਤੇ ਇੱਕ ਕਿਸਮ ਦਾ ਤਣਾਅ ਪੈਦਾ ਹੋ ਗਿਆ, ਮਤਲਬ ਇੱਕ ਕਿਸਮ ਦੇ ਖਾਨਾ ਜੰਗੀ ਵਾਲੇ ਹਾਲਾਤ ਬਣਦੇ ਜਾ ਰਹੇ ਨੇ। ਇਹਨਾਂ ਹਾਲਾਤਾਂ ਤੋਂ ਬਚਣ ਲਈ ਮੈਂ ਸਮਝਦਾ ਕਿ ਜਿਹੜੇ ਅੰਤਰਿਮ ਕਮੇਟੀ ਦੇ ਮਤੇ ਨੇ, ਉਹਨਾਂ ਨੂੰ ਰਿਵਿਊ ਕਰ ਲੈਣਾ ਹੀ ਕੌਮ ਦੇ ਫਾਇਦੇ 'ਚ ਹੋਏਗਾ, ਕੌਮ ਲਈ ਲਾਹੇਵੰਦ ਹੋਏਗਾ, ਤਾਂ ਕਿ ਆਮ ਸਹਿਮਤੀ ਕਰਕੇ, ਆਪਸੀ ਸਿਰ ਜੋੜ ਕੇ, ਕੋਈ ਐਸਾ ਮਾਹੌਲ ਪੈਦਾ ਕਰਕੇ ਅਸੀਂ ਕੋਈ ਇਸ ਸੰਕਟ ਤੋਂ ਨਿਕਲ ਸਕੀਏ। ਇਹ ਪਹਿਲ ਕਦਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ ਨੂੰ ਤੁਰੰਤ ਕਰਨੀ ਚਾਹੀਦੀ ਹੈ, ਤਾਂ ਕਿ ਕੱਲ ਨੂੰ ਅਸੀਂ ਇੱਕ ਵਿਵਾਦ ਤੋਂ, ਟਕਰਾਅ ਤੋਂ ਬਚ ਸਕੀਏ ਤੇ SGPC ਦੇ ਮਾਨਯੋਗ ਮੈਂਬਰਾਂ ਨੂੰ ਧਰਮ ਸੰਕਟ ਵਿੱਚ ਆਉਣ ਤੋਂ ਬਚਾ ਸਕੀਏ ਔਰ ਕੌਮ ਦੇ ਇਹਨਾਂ ਜਥੇਦਾਰ ਸਾਹਿਬਾਨਾਂ ਦਾ ਜਿਹੜਾ ਇੱਕ ਵਿਵਾਦ ਖੜਾ ਹੋਇਆ, ਉਹਦੇ ਵਿੱਚੋਂ ਆਮ ਸਹਿਮਤੀ ਦੇ ਕੋਈ ਅਸੀਂ ਨਤੀਜੇ ਕੱਢ ਸਕੀਏ। ਇਹ ਮੇਰੀ ਉਹਨਾਂ ਨੂੰ ਪੂਰੀ ਜ਼ੋਰ ਅਪੀਲ ਆ।